ਪੋਹ ਸੁਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰੁਸ਼ਨਾਈ। ਪੋਹ ਸੁਦੀ ਸੱਤਵੀਂ ਆਈ, ਘਰ ਘਰ ਵਿੱਚ ਹੋਈ ਰੁਸ਼ਨਾਈ। ਠੱਲ੍ਹ ਜ਼ੁਲਮਾਂ ਨੂੰ ਪਾਉਣ ਲਈ
ਦਾਤਾਰ ਆ ਗਿਆ।
ਪਟਨੇ ਦੇ ਵਿੱਚ ਅਵਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ।
ਹੋ ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਸ ਪਈ।
ਓ ਟਹਿਕ ਪਏ ਨੇ ਫੁੱਲ, ਕੁਮਲਾਈ ਕਲੀ ਹੱਸ ਪਈ।
ਹੋ ਗਲੀ ਗਲੀ ਵਿੱਚ ਲਹਿਰ ਖੁਸ਼ੀਆਂ ਦੀ ਵਸ ਪਈ।
ਹੋ ਟਹਿਕ ਪਏ ਨੇ ਫੁੱਲ, ਕੁਮਲਾਈ ਕਲੀ ਹੱਸ ਪਈ।
ਉਹ ਹੈ ਪਰਮ ਪੁਰਖ ਕੋ ਦਾਸਾ।
ਤੱਕ ਤੱਕ ਕੇ ਜਗਤ ਤਮਾਸ਼ਾ।
ਉਹ ਹੈ ਪਰਮ ਪੁਰਖ ਕੋ ਦਾਸਾ।
ਤੱਕ ਤੱਕ ਕੇ ਜਗਤ ਤਮਾਸ਼ਾ।
ਦੇਣ ਟੁੱਟਿਆਂ ਦਿਲਾਂ ਨੂੰ ਸਤਕਾਰ ਆ ਗਿਆ।
ਪਟਨੇ ਦੇ ਵਿੱਚ ਅਵਤਾਰ ਆ ਗਿਆ। ਪਟਨੇ ਦੇ ਵਿੱਚ ਅਵਤਾਰ ਆ ਗਿਆ।